ਜੀਵਨ ਨੂੰ ਜਿਉਂ ਸਾਹ ਜ਼ਰੂਰੀ, ਸਾਨੂੰ ਤੇਰੀ ਚਾਹ ਜ਼ਰੂਰੀ। ਸਾਡੀ ਮੰਜ਼ਲ ਤੇਰੇ ਤੀਕਰ, ਮੰਜ਼ਲ ਲਈ ਬਸ ਰਾਹ ਜ਼ਰੂਰੀ। ਸਾਥ ਨਿਭਾਵਣ ਦਾ ਹੈ ਮਸਲਾ, ਮਸਲੇ ਵਿੱਚ ਸਲਾਹ ਜ਼ਰੂਰੀ। ਜੀਵਨ ਡੂੰਘਾ ਖਾਰ ਸਮੁੰਦਰ, ਲਾਵੇ ਪਾਰ ਮਲਾਹ ਜ਼ਰੂਰੀ। ਪੰਜਾਬੀ ਦੀ ਗੱਲ ਹੋਈ, ਵੀਰ ਜੀ ਹੁਣੀ ਫਿਕਰ ਕਰ ਰਹੇ ਸੀ, ਬਣਦਾ ਵੀ ਆ। ਸੋ ਪੰਜਾਬੀ ਬਾਰੇ ਚਾਰ ਕੁ ਸਤਰਾਂ ਨੇ। ਤੇਰੀ ਆ ਅੰਗਰੇਜ਼ੀ ਹਿੰਦੀ, ਜੇ ਨਾ ਬੋਲਾਂ ਮਰਦਾ ਨਹੀਂ। ਮੈਂ ਪੰਜਾਬੀ ਸਿੱਖੀ ਮਾਂ ਤੋਂ, ਮੇਰਾ ਇਸ ਬਿਨ ਸਰਦਾ ਨਹੀਂ। ਤੇਰੇ ਦਿੱਤੇ ਸ਼ਬਦ ਮੈਂ ਬੋਲਾਂ, ਮੈਂ ਕੋਈ ਤੋਤਾ ਪੰਛੀ ਥੋੜ੍ਹਾ। ਆਪੇ ਜਿਹੜੇ ਆਵਣ ਢਿੱਡੋਂ, ਉਹਨਾਂ ਤੋਂ ਜੀ ਭਰਦਾ ਨਹੀਂ। ਆਪਣੀ ਮਾਂ ਨੂੰ ਛੱਡ ਕੇ ਚਾਚੀ ਤਾਈ ਕੋਲੇ ਜਾਵਾਂ ਕਿਉਂ? ਆਪੋ ਆਪਣੀ ਥਾਂ 'ਤੇ ਨੇ, ਪਰ ਮਾਂ ਤੋਂ ਉੱਤੇ ਦਰਜਾ ਨਹੀਂ। ਸਿੱਖੀ ਤੇਰੀ ਬੋਲੀ ਵੀ ਏ, ਤੈਨੂੰ ਪੜ੍ਹਨੇ ਪਾਵਣ ਦੇ ਲਈ। ਨਾ ਸੋਚ ਕੇ ਤੇਰੀ ਬੋਲੀ ਦਾ ਸਤਿਕਾਰ ਮੈਂ ਕਰਦਾ ਨਹੀਂ। ਅੱਖਾਂ ਕੱਢ ਕੇ ਲਿਆਉਣਾ ਚਾਹੁੰਦਾ, ਇੱਕ ਦੇਸ਼ ਇੱਕ ਭਾਸ਼ਾ ਤੂੰ। ਮੇਰੀ ਬੋਲੀ ਖੋਹ ਦਿਖਾ ਦੇ, ਜਾ ਮੈਂ ਤੇਥੋਂ ਡਰਦਾ ਨਹੀਂ, ਜਾ ਮੈਂ ਤੇਥੋਂ ਡਰਦਾ ਨਹੀਂ।
ਬਹੁਤ ਜ਼ੋਰਦਾਰ।
ਇੱਕ ਕਵਿਤਾ।